ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੁਖਨਾ ਅਬਲੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ। ਇਹ ਪਿੰਡ ਦੋਸਤੋ ਦੋਦੇ ਦੇ ਨੇੜੇ ਰਹਿ ਜਾਂਦਾ। ਦੋਦਾ ਪਿੰਡ ਮੁਕਤਸਰ ਤੋਂ ਬਠਿੰਡਾ ਰੋਡ ਤੇ ਆ ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇੱਕ ਪਹਿਲਾ ਸੂਆ ਸਾਹੀਵਾਲ ਵੈੜ ਆ ਜਿਹੜੀ ਕਿ ਗੱਭਣ ਆ, ਇਹ ਵਿਕਾਊ ਆ। ਬਣਦੀ ਆਪਾਂ ਡਿਟੇਲ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਤੇ ਆਓ ਦੇ ਲੈਂਦੇ ਆ ਡਿਟੇਲ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਂ ਦੱਸਿਓ ਆਪਣਾ।
ਬਾਈ ਮੇਰਾ ਰਾਜਾ ਸਿੰਘ ਹੈ ਜੀ।
ਰਾਜਾ ਸਿੰਘ। ਬਾਈ ਰਾਜਾ, ਆਪਣਾ ਨੰਬਰ ਬੋਲ ਦਿਓ।
80549 03190।
80549 03190।
03190। ਹਾਂ।
ਠੀਕ ਹੈ ਜੀ। ਤੇ ਬਾਈ ਇਹ ਵੈੜ ਫਿਰ ਆਪਣੇ ਘਰ ਦੀ ਹੈ ਜੀ?
ਹਾਂ ਬਾਈ, ਘਰ ਦੀ ਹੈ ਇਹ।
ਘਰ ਦੀ ਹੈ। ਤੇ ਇਹਦੀ ਮਾਂ ਤੁਹਾਡੇ ਕੋਲੇ ਸੀਗੀ ਤੇ ਕਿੰਨਾ ਕੁ ਦੁੱਧ ਪੀਕ ਲੈਵਲ ਤੇ ਕੱਢਿਆ ਪਹਿਲੇ ਸੂਏ?
ਪਹਿਲੇ ਸੂਏ ਉਹਨੇ ਦਿੱਤਾ ਸੀ 15 ਲੀਟਰ। ਹਾਂ, ਤੇ ਦੂਜੇ ਸੂਏ ਬਾਈ ਉਹਨੇ 22 ਲੀਟਰ ਦਿੱਤਾ ਸੀਗਾ।
ਠੀਕ ਹੈ ਜੀ।
ਤੇ ਆ ਵੱਛੀ ਲਾਹ ਲਈ ਸੀਗੀ ਤੇ ਆਪਾਂ ਤੀਜੇ ਸੂਏ ਵੇਚਤੀ ਸੀਗੀ।
ਠੀਕ ਹੈ ਜੀ।
ਹਾਂ।
ਤੇ ਕੀ ਕੁਛ ਬਾਈ ਇਹਨੂੰ ਚਾਰਿਆ ਚੂਰਿਆ ਕੀ ਤੁਸੀਂ ਆਂਦੇ ਸੀ?
ਇਹਨੂੰ ਬਾਈ ਸਰੋਂ ਤੇਲ ਚਾਰਿਆ 7 ਕਿਲੋ ਤੇ 3 ਕਿਲੋ ਮਿੱਠਾ ਤੇਲ ਚਾਰਿਆ ਤਿਲਾਂ ਦਾ, ਬਾਕੀ ਆ ਦੇਸੀ ਖੁਰਾਕ ਹੀ।
ਠੀਕ ਠੀਕ ਹੈ। ਤੇ ਕਦੋਂ ਸੂਣਾ ਬਾਈ ਇਹਨੇ?
ਇਹਦੇ ਬਾਈ ਅੱਜ 8 ਦਿਨ ਰਹਿ ਗਏ।
ਠੀਕ ਹੈ।
ਹਾਂ
ਅੱਛਾ ਬਾਈ, ਸੀਮਨ ਵਗੈਰਾ ਇਹਦਾ ਕਿਹੜਾ ਲੱਗਿਆ ਜੀ?
ਬਾਈ, ਇਹ ਨੂਰ ਮਹਿਲ ਟੱਟਾ ਆਪਣੇ ਭੋਲੇ ਕੋਲੇ।
ਠੀਕ ਹੈ ਜੀ।
ਹਾਂ, ਤੇ ਉਹਦੇ ਤੋਂ ਬਣੀ ਹੈ ਇਹ ਸਾਹੀਵਾਲ।
ਸਾਹੀਵਾਲ ਹੀ ਆ ਉਹ ਵੀ।
ਹਾਂ, ਪਿਓਰ, ਬਹੁਤ ਚੰਗੇ ਬੱਚੇ ਆਉਂਦੇ ਇਹਦੇ।
ਲਓ ਵੀ ਮਿੱਤਰੋ, ਨੂਰ ਮਹਿਲੀਏ ਇੱਥੇ ਬੈਠੇ ਆ ਤੇ ਉਹਨਾਂ ਦਾ ਸਾਹੀਵਾਲ ਸਾਹਣ ਆ ਬੋਲਾ ਤੇ ਉਹ ਤੋਂ ਇਹ ਗੱਭਣ ਆ।
ਹਾਂ ਹਾਂ, ਨੂਰ ਮਹਿਲ ਵਾਲਾ ਰਹੀ ਉਹ। ਹੂੰ ਹੂੰ ਇਹ ਬਾਈ ਬਸ ਆਹੀ 10 ਦਿਨ ਲੈ ਜੂਗੀ।
ਤੇ ਕਿੰਨੇ ਦਿਨ ਲੈ ਜੂ ਬਾਈ ਇਹ? 10 ਦਿਨਾਂ ਦੀ ਕੱਚੀ ਆ।
ਹਾਂ, ਪੂਰੀ ਬਣ ਜੂਗੀ ਥੱਲਿਓਂ।
ਨੇੜੇ ਹੋ ਕੇ ਤੁਹਾਨੂੰ ਵਿਖਾਉਣੇ ਆ ਦੋਸਤੋ ਥਣ ਹਵਾਨਾ ਇਹਦਾ। ਦੇਖ ਸਕਦੇ ਆ ਦੋਸਤੋ, ਮੋਟਾ ਮੋਟਾ ਥਣ ਲੱਗਿਆ ਤੇ ਵਿਰਲਾ ਦੋਸਤੋ। ਸਾਹੀਵਾਲਾਂ ਦੀ ਇਹ ਖਾਸ ਨਿਸ਼ਾਨੀ ਹੁੰਦੀ ਹੈ। ਤੇ ਇਧਰ ਧੁੰਨੀ ਅੰਨੀ ਵੀ ਨਿਗਾਹ ਮਾਰ ਲਓ, ਝਾਲਰ ਬਿਲਕੁਲ ਵੱਡੀ ਦੇਖ ਸਕਦੇ ਆ ਤੁਸੀਂ। ਛੋਟਾ ਛੋਟਾ ਸਿੰਗ ਆ, ਦੇਖ ਸਕਦੇ ਆ, ਪਿਓਰ ਸਾਹੀਵਾਲ ਚ ਆ। ਤੁਰਦਿਆਂ ਤੋਂ ਇਹਦੇ ਹਵਾਨੇ ਦੀ ਤੁਹਾਨੂੰ ਜੱਜਮੈਂਟ ਆ ਜਾਣੀ ਆ। ਥਣਾਂ ਦਾ ਸੇਮ ਸਾਈਜ਼ ਆ ਦੋਸਤੋ, ਦੂਜੇ ਪਾਸੇ ਵੀ ਚੰਗੀ ਤਰ੍ਹਾਂ ਦੇਖ ਲਓ। ਤੁਰਦੀ ਤੋਂ ਤੁਹਾਨੂੰ ਇਹਦੇ ਹਵਾਨੇ ਦੀ ਜਿਹੜੀ ਜੱਜਮੈਂਟ ਆ ਉਹ ਆ ਜਾਣੀ ਆ। ਪਿੱਠ ਪੁੜੇ ਦੀ ਚੰਗੀ ਆ ਤੇ ਜਿੰਨਾ ਕੱਦ ਕਾਠ ਚਾਹੀਦਾ ਦੋਸਤੋ ਓਨਾ ਇਹਦਾ ਹੈਗਾ। ਦੇਖ ਸਕਦੇ ਆ ਤੁਸੀਂ, ਬਹੁਤ ਸਾਫ ਸੁਥਰੇ ਹਵਾਨੇ ਦੀ ਆ। ਹੌਲੀ ਤੋਰੀ, ਹੌਲੀ।
ਉਮੀਦ ਆ ਵੀ ਬਹੁਤ ਹੀ ਚੰਗਾ ਹਵਾਨਾ ਬਣਾਊਗੀ, ਪੱਧਰ ਲੇਵੇ ਦੀ ਆ। ਲੈ ਆ ਬਾਈ, ਬਿਲਕੁਲ ਸਾਊ ਸੁਭਾਅ ਦੀ ਆ। ਹਾਂਜੀ ਬਾਈ ਜੀ, ਕੀ ਕੀਮਤ ਰੱਖੀ ਹੈ ਇਹਦੀ?
ਇਹਦੀ 55,000 ਕੀਮਤ ਹੈ ਜੀ।
55,000 ਤੇ ਮਾਣ ਤਾਨ ਹੋ ਜਾਊਗਾ ਬਾਈ?
ਹਾਂ, ਮਾਣ ਤਾਨ ਕਰ ਦੇਂਗੇ ਜੀ।
ਠੀਕ ਹੈ।
ਹਾਂ।
ਲਓ ਵੀ 55,000 ਬਾਈ ਨੇ ਇਹਦੀ ਕੀਮਤ ਮੰਗੀ ਆ। ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ ਤੇ ਬਾਈ ਜੀ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਦੋਸਤੋ ਸੰਪਰਕ ਕਰਕੇ ਤੁਸੀਂ ਬਾਈ ਨਾਲ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਾਂ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਵੀਡੀਓ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਧੰਨਵਾਦ। ਤੇ ਫੇਸਬੁੱਕ ਦੇ ਉੱਤੇ ਪੇਜ ਆ ਦੋਸਤੋ Sukhraj dairy farming, ਨਾਲ ਨਾਲ ਉਹਨੂੰ ਵੀ ਫੋਲੋ ਕਰ ਲਿਓ ਤੇ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ।